ਸਵਾਗਤ ਹੈ ਦੋਸਤੋ ਤੁਹਾਡਾ Khehra dairy farm Tarn Taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਨੱਥੂ ਚੱਕ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਵੀਰ ਰੇਸ਼ਮ ਦੇ ਫਾਰਮ ਤੋਂ ਦੋਸਤੋ ਅੱਜ ਦੀ ਆਪਾਂ ਇਹ ਵੀਡੀਓ ਅਪਲੋਡ ਕਰਨ ਲੱਗੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਇਹ ਸੱਜਰ ਸੂਈ ਮੱਝ ਦਿਖਾਉਣੀ ਹੈ। ਡਿਟੇਲ ਇਸ ਮੱਝ ਦੀ ਕੀ ਹੈ, ਕਿੰਨਵਾਂ ਸੂਆ ਵਾ, ਕਿੰਨਾ ਦੁੱਧ ਆ, ਕੀ ਮੁੱਲ ਕਰਦਾ ਵੀਰ, ਸਾਰੀ ਆਪਾਂ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ ਹੋ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਆਪਣੀ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਉਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ ਮੇਰਾ ਕੰਮ ਹੈ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਕਰਨੀ ਹੈ ਪਸ਼ੂ ਦੀ ਤੁਸੀਂ ਆਪ ਆ ਕੇ ਕਰਨੀ ਦੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਦੋਸਤੋ ਵੀਡੀਓ ਆਪਣੀ ਫੇਸਬੁੱਕ ਚੈਨਲ ਤੇ ਵੀ ਚੱਲਦੀ ਆ, ਇੰਸਟਾਗ੍ਰਾਮ ਤੇ ਵੀ ਚੱਲਦੀ ਹੈ। ਵੀਰਾਂ ਨੂੰ ਬੇਨਤੀ ਹੈ, ਫੇਸਬੁੱਕ ਚੈਨਲ ਤੇ ਇੰਸਟਾਗ੍ਰਾਮ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਕਰੀਏ ਦੋਸਤੋ ਵੀਰ ਨਾਲ ਗੱਲਬਾਤ, ਪੁੱਛੀਏ ਡਿਟੇਲ ਇਸ ਮੱਝ ਦੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਜੀ।
ਆਪਣਾ ਐਡਰੈਸ ਬੋਲੋ ਜੀ।
ਪਿੰਡ ਨੱਥੂ ਚੱਕ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ, ਠੀਕ, Phone number?
Phone number 94651 079 16।
ਹਾਂਜੀ ਹਾਂਜੀ 16। ਠੀਕ ਹੈ ਜੀ।
ਹਾਂਜੀ।
ਨਾਮ?
ਨਾਮ ਰੇਸ਼ਮ ਸਿੰਘ ਜੀ।
ਠੀਕ ਹੈ ਜੀ। ਕਿੰਨਵਾਂ ਸੂਆ ਸੂਈ ਮੱਝ ਜੀ?
ਦੂਸਰਾ ਸੂਆ ਜੀ।
ਦੂਸਰਾ ਸੂਆ।
ਹਾਂਜੀ।
ਰਾਤੀਂ ਆਪਾਂ ਇਹਦੀ ਵੀਡੀਓ ਗੱਭਣ ਦੀ ਬਣਾਈ।
ਹਾਂਜੀ ਹਾਂਜੀ, ਹੁਣ ਸੂਈ ਜੀ।
ਠੀਕ ਹੈ ਜੀ। ਸੂਈ ਰਾਤ ਹੈ ਕਿ?
ਹਾਂਜੀ ਹਾਂ, ਰਾਤ ਸੂਈ ਰਾਤ।
ਠੀਕ ਹੈ ਜੀ। ਬੱਚਾ ਕੱਟਾ ਦਿੱਤਾ?
ਹਾਂਜੀ ਜੀ। ਹਾਂਜੀ ਜੀ, ਜ਼ਰੂਰ ਵਧੀਆ ਪਾਈ ਜਾਣ।
ਅੱਛਾ, ਕਿੰਨਾ ਕੁ ਚੋਲਿਆ ਜੀ ਦੁੱਧ ਬੋਲਾ?
3-4 ਕਿਲੋ ਚੋਇਆ ਸੁਬਾ।
ਇੱਕੋ ਟਾਈਮ ਚਵਾਈ ਹੋਈ ਹੈ?
ਹਾਂਜੀ, ਇੱਕ ਚਵਾਈ ਹੋਈ ਹੈ ਜੀ।
ਠੀਕ ਹੈ ਜੀ, ਤੋਰੋ ਜੀ ਨਾ। ਦੋਸਤੋ ਕੱਲ੍ਹ ਆਪਾਂ ਇਹਦੀ ਗੱਭਣ ਦੀ ਵੀਡੀਓ ਪਾਈ ਸੀ ਤੇ ਰਾਤ ਦੋਸਤੋ ਇਹ ਸੂਪੀ ਹੈ। ਬੱਚਾ ਜਿਹੜਾ ਦਿੱਤਾ ਇਹਨੇ ਕੱਟਾ ਦਿੱਤਾ ਵਾ। ਇੱਕ ਚਵਾਈ ਵੀਰ ਕਹਿੰਦਾ ਹੋਈ ਹੈ, 3-4 ਕਿਲੋ ਬੋਲਾ ਕੱਢਿਆ ਵਾ। ਦੂਜਾ ਸੂਆ ਦੋਸਤੋ ਸੂਈ ਹੈ। ਅਡਰ ਕੁਆਲਿਟੀ ਦੋਸਤੋ ਚੰਗੀ ਤਿਆਰ ਕੀਤੀ ਹੈ, ਜੇ ਬੋਲੇ ਬਾਲੇ ਦੇ ਵਿੱਚ ਹੀ ਹੈ। ਲੈ ਜਾ ਲੈ ਫਿਰ ਲੰਮੀ ਤੋਰ ਦੇ। ਦੋਸਤੋ ਪਿੱਠ ਪੁੜੇ ਦੀ ਚੌੜਾਈ ਚੰਗੀ ਹੈ, ਬੱਚੇ ਦਾ ਥੋੜਾ ਦੋਸਤੋ ਜ਼ਿਆਦਾ ਕਰਦੀ ਹੈ ਸੱਜਰ ਸੂਈ ਕਰਕੇ। ਇੱਕ ਵਾਰੀ ਫੇਰ ਗੇੜਾ ਦੇ।
ਮੈਂ ਜਾਣਾ ਨਹੀਂ ਹੁਣ ਤੈਨੂੰ ਲੈਣਾ।
ਥਣਾ ਥੁਣਾ ਦੋਸਤੋ ਕੁਆਲਿਟੀ ਚੈੱਕ ਕਰ ਲਓ। ਚਵਾਈ ਚੂਈ ਵੀਰ ਵਧੀਆ ਇੱਕ ਨੰਬਰ ਦੀ।
ਹਾਂ, ਪੂਰੀ ਪੂਰੀ ਕਿਤਨਾ ਮਰਜ਼ੀ ਗਾਰੰਟੀ ਦੇਣੀ, ਹੁਣ ਚੋਈ ਦੀ ਹੈਗੀ ਆ ਇਹ ਬਸ।
ਠੀਕ ਹੈ ਜੀ। ਦੋਸਤੋ ਥਣਾਂ ਦੀ ਸਪੇਸ ਕਾਫੀ ਆ ਆਪਸ ਵਿੱਚ। ਬਹੁਤ ਦੋਸਤੋ ਵਧੀਆ ਨੇ ਅਡਰ ਕੁਆਲਿਟੀ ਤਿਆਰ ਕੀਤੀ ਹੈ। ਪਿੱਠ ਪੁੜੇ ਦੀ ਚੌੜਾਈ ਚੰਗੀ ਹੈ। ਫੇਸ ਕੁਆਲਿਟੀ ਦੋਸਤੋ ਤੁਹਾਨੂੰ ਇੱਕ ਚੈੱਕ ਕਰਵਾ ਦੇਣਾ ਜੀ ਮੱਝ ਦੀ।
ਆਹ ਦੋਸਤੋ, ਕਰੋ ਫੇਸ ਕੁਆਲਿਟੀ ਚੈੱਕ ਇਹਦੀ। ਦਰਮਿਆਨੇ ਕੱਦ ਦੀ ਹੈ। ਸੂ ਕੇ ਦੋਸਤੋ ਥੋੜੀ ਜਿਹੀ ਲੱਪੇ ਦੇ ਵਿੱਚ ਹੈ। ਬੱਚਾ ਦੋਸਤੋ ਨੇ ਕੱਟਾ ਦਿੱਤਾ। ਬੱਚਾ ਤੁਹਾਨੂੰ ਇੱਕ ਨੇੜ ਤੋਂ ਦਿਖਾ ਦਵਾਂ। ਅੱਗੇ ਕਰ ਮੜੀ ਜੀ। ਆਹ ਦੋਸਤੋ, ਕਰੋ ਚੈੱਕ ਬੱਚਾ ਇਹਦਾ। ਇੱਥੇ ਦੇਖੋ। ਹਾਂਜੀ ਵੀਰ ਜੀ, ਮੁੱਲ ਦਾ?
ਹਾਂਜੀ, ਮੁੱਲ ਮੌਕੇ ਤੇ ਜੋ ਵੀਰ ਬੋਲੂਗਾ।
ਫੋਨ ਤੇ?
ਹਾਂਜੀ, ਫੋਨ ਤੇ ਹੋ ਜਾਏਗਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਦੋਸਤੋ, ਮੁੱਲ ਵੀਰ ਕਹਿੰਦਾ ਆਪਾਂ ਫੋਨ ਤੇ ਕਰਾਂਗੇ। ਕੱਲ ਵੀ ਦੋਸਤੋ ਮੁੱਲ ਆਪਾਂ ਫੋਨ ਤੇ ਕੀਤਾ ਸੀ, ਅੱਜ ਫੇਰ ਦੁਬਾਰਾ ਮੁੱਲ ਫੋਨ ਤੇ ਹੋਊਗਾ। ਵੀਡੀਓ ਦੋਸਤੋ ਆਪਣੇ ਚੈਨਲ ਤੇ ਆਪਾਂ ਚਲਾ ਦੇਣੀ ਹੈ। ਨੰਬਰ ਵੀਰ ਦਾ ਨਾਲ ਹੀ ਆਪਾਂ ਸਕਰੀਨ ਤੇ ਚਲਾ ਦੇਣਾ, ਜਿਹੜੇ ਵੀਰ ਨੂੰ ਪਸੰਦ ਹੋਊਗੀ ਵੀਰ ਨਾਲ ਫੋਨ ਤੇ ਗੱਲਬਾਤ ਕਰਕੇ ਮੱਝ ਖਰੀਦ ਸਕਦੇ ਜੇ। ਚੰਗੀ ਦੋਸਤੋ ਬਰੀਡ ਹੈ, ਚੰਗੇ ਦੁੱਧ ਵਾਲੀ ਹੈ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।